ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਹੋਵੇਗੀ ਹਰ ਮੰਜ਼ਿਲ ਹਾਸਿਲ, ਤੂੰ ਚੱਲਣ ਦੀ ਕੋਸ਼ਿਸ਼ ਤੇ ਕਰ। ਹੋਵੇਗੀ ਹਰ ਜੰਗ ਵਿੱਚ ਜਿੱਤ ਤੇਰੀ, ਤੂੰ ਉਹਦੇ ਲਈ ਮਿਹਨਤ ਤੇ ਕਰ। ਹਰ ਮੰਜ਼ਿਲ ਤੁਹਾਨੂੰ ਮਿਲ ਜਾਏਗੀ, ਪਰ ਚੱਲਣ ਦੀ ਕੋਸ਼ਿਸ਼ ਤਾਂ ਕਰੋ, ਉੱਦਮ ਤੇ ਕਰੋ। ਅਸੀਂ ਉੱਦਮ ਨਹੀਂ ਕਰਦੇ, ਇਹ ਸੱਚਾਈ ਹੈ। ਇਹ ਕਰਨਾ ਬੜਾ ਜ਼ਰੂਰੀ ਹੈ। ਕਈ ਵਿਅਕਤੀ ਐਸੇ ਹੁੰਦੇ ਹਨ ਜੋ ਤੁਹਾਡੇ ਇਲਾਕੇ ਵਿੱਚ ਵੀ ਹੋ ਸਕਦੇ ਹਨ, ਇਰਦ ਗਿਰਦ ਵੀ ਹੋ ਸਕਦੇ ਹਨ, ਤੁਸੀਂ ਵੀ ਹੋ ਸਕਦੇ ਹੋ। ਹੋ ਸਕਦਾ ਹੈ ਪਰਿਵਾਰ ਵਿੱਚ ਹੀ ਕੋਈ ਇਹੋ ਜਿਹੇ ਹੋਣ ਜੋ ਕਹਿ ਦਿੰਦੇ ਹਨ ਕਰਮਾਂ ਵਿੱਚ ਜੋ ਲਿਖਿਆ ਹੁੰਦਾ ਹੈ ਉਹੀ ਹੁੰਦਾ ਹੈ। ਕਰਮਾਂ ਦੇ ਉੱਤੇ ਕਈ ਢੇਰੀਆਂ ਢਾਹ ਕੇ ਬੈਠੇ ਹੁੰਦੇ ਹਨ। ਇਹ ਨਹੀਂ ਹੈ ਕਿ ਕਰਮ ਗਤੀ ਨਹੀਂ ਹੁੰਦੀ, ਪਰ ਪਰ ਜੇਕਰ ਨਿਤਨੇਮ ਵਧਾ ਕੇ ਗੁਰੂ ਪਰਮੇਸ਼ਵਰ ਦੇ ਚਰਨਾਂ ਵਿੱਚ ਅਰਦਾਸ ਕੀਤੀ ਜਾਵੇ ਅਤੇ ਜਦੋਂ ਅਸੀਂ ਨਿਮਾਣਾ ਬਣ ਕੇ ਢਹਿ ਕੇ ਅਰਦਾਸ ਕਰਦੇ ਹਾਂ, ਉਹ ਜਿਹੜੀ ਦਾਤ ਕਰਮਾਂ ਵਿੱਚ ਨਹੀਂ ਹੁੰਦੀ ਉਸ ਨਾਲ ਵੀ ਗੁਰੂ ਪਿਤਾ ਝੋਲੀਆਂ ਭਰ ਦਿੰਦੇ ਹਨ। ਜਿਵੇਂ ਸਾਡੇ ਅੱਗੇ ਰੋਟੀ ਦਾ ਥਾਲ ਆ ਗਿਆ ਅਤੇ ਬੰਦਾ ਕਹਿ ਦਿੰਦਾ ਹੈ ਕਿ ਮੇਰੇ ਭਾਗਾਂ 'ਚ ਹੋਏਗਾ ਤਾਂ ਮੈਂ ਗਰਾਈ ਆਪਣੇ ਮੂੰਹ 'ਚ ਤੋੜ ਕੇ ਪਾਵਾਂਗਾ, ਇੱਦਾਂ ਤਾਂ ਨਹੀਂ ਹੋਣਾ। ਉੱਦਮ ਤਾਂ ਬੁਰਕੀ ਤੋੜਨ ਦਾ ਆਪ ਹੀ ਕਰਨਾ ਪੈਂਦਾ ਹੈ। ਜਿਸ ਦਿਨ ਤੋਂ ਅਸੀਂ ਉੱਦਮ ਕਰਨਾ ਸ਼ੁਰੂ ਕਰਾਂਗੇ, ਬਾਣੀ ਨਾਲ ਜੁੜ ਜਾਵਾਂਗੇ, ਮਿਹਨਤ ਕਰਨੀ ਸ਼ੁਰੂ ਕਰਾਂਗੇ, ਕੋਸ਼ਿਸ਼ ਕਰਾਂਗੇ ਆਪਣੀ ਮੰਜ਼ਿਲ ਵੱਲ ਵਧਣ ਦੀ, ਮੰਜ਼ਿਲ ਮਿਲੇਗੀ ਹੀ ਮਿਲੇਗੀ। ਜਿੰਨਾ ਭਰੋਸਾ ਅਸੀਂ ਕਈ ਵਾਰੀ ਦੂਜਿਆਂ ਉੱਤੇ ਕਰਦੇ ਹਾਂ, ਇੰਨਾ ਹੀ ਭਰੋਸਾ ਜੇ ਅਸੀਂ ਆਪਣੇ ਆਪ ਤੇ ਕਰੀਏ ਤਾਂ ਗੱਲ ਕਿਤੇ ਦੀ ਕਿਤੇ ਪਹੁੰਚ ਜਾਵੇ। ਆਪਣੇ ਕਦਮਾਂ ਦੀ ਕਾਬਲੀਅਤ ਤੇ ਭਰੋਸਾ ਵੀ ਰੱਖਣਾ ਹੈ, ਪਰ ਆਪਣਾ ਨਿਤਨੇਮ ਵਧਾ ਕੇ ਓਟ ਆਸਰਾ ਗੁਰੂ ਸਾਹਿਬ ਦਾ ਲੈਣਾ ਹੈ। ਇਹ ਕਦਮ ਵੀ ਅੱਗੇ ਤਾਂ ਹੀ ਵਧਣੇ ਹਨ ਜੇ ਗੁਰੂ ਪਿਤਾ ਦੀ ਬਖਸ਼ਿਸ਼ ਸ਼ਾਮਿਲ ਹੋ ਜਾਵੇ। ਇਹ ਨਹੀਂ ਭੁੱਲਣਾ ਕਿ ਉਸ ਦੀ ਬਖਸ਼ਿਸ਼ ਸ਼ਾਮਿਲ ਹੀ ਉਦੋਂ ਹੋਣੀ ਹੈ ਜਦੋਂ ਅਸੀਂ ਉੱਦਮ ਕਰਾਂਗੇ। ਜਿਹੜੇ ਆਪਣੇ ਕਦਮਾਂ ਦੀ ਕਾਬਲੀਅਤ ਦੇ ਉੱਤੇ ਭਰੋਸਾ ਰੱਖਦੇ ਹਨ, ਮੰਜ਼ਿਲ ਤੇ ਸਿਖਰ ਤੇ ਉਹੀ ਪਹੁੰਚਦੇ ਹਨ। ਇਸ ਲਈ ਆਪਣਾ ਨਿਤਨੇਮ ਵਧਾਓ, ਅੰਮ੍ਰਿਤ ਵੇਲਾ ਬਣਾਓ, ਆਪਣੇ ਗੁਰੂ ਪਿਤਾ ਦੇ ਚਰਨਾਂ ਨਾਲ ਅੰਦਰੋਂ ਨਾਤਾ ਜੋੜੀਏ, ਕਿਉਂਕਿ ਐਸੀ ਕੋਈ ਦਾਤ ਨਹੀਂ ਜੋ ਗੁਰੂ ਪਿਤਾ ਨਹੀਂ ਦੇ ਸਕਦੇ। ਸਾਡੀ ਅੱਜ ਦੀ ਸਾਖੀ ਇੱਕ ਵਿਅਕਤੀ, ਉਸਨੇ ਕਿਹੜਾ ਢੰਗ ਵਰਤਿਆ, ਕਿਹੜੀ ਜੁਗਤੀ ਅਪਣਾਈ, ਕਿਸ ਢੰਗ ਨਾਲ ਬੇਨਤੀ ਕੀਤੀ ਕਿ ਗੁਰੂ ਪਿਤਾ ਨੂੰ ਜੋ ਉਸਦੇ ਕਰਮਾਂ ਵਿੱਚ ਨਹੀਂ ਸੀ ਉਹ ਦਾਤ ਵੀ ਉਸ ਨੂੰ ਦੇਣੀ ਪਈ। ਗੁਰੂ ਤੇਗ ਬਹਾਦਰ ਜੀ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਅਸਾਮ ਦੀ ਧਰਤੀ ਤੇ ਗਏ। ਬੇਅੰਤ ਸੰਗਤਾਂ ਨੇ ਆ ਕੇ ਅਰਦਾਸ ਕੀਤੀ। ਉੱਥੋਂ ਦਾ ਰਾਜਾ ਰਾਮ ਰਾਏ ਵੀ ਆਇਆ ਗੁਰੂ ਪਰਮੇਸ਼ਵਰ ਸਵਾਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੀਦਾਰਿਆਂ ਵਾਸਤੇ ਅਤੇ ਆ ਕੇ ਗੁਰੂ ਪਿਤਾ ਅੱਗੇ ਬੇਨਤੀ ਕੀਤੀ। ਕਹਿਣ ਲੱਗਾ, ਸਤਿਗੁਰੂ ਕਿਰਪਾ ਕਰੋ, ਮੇਰੀ ਝੋਲੀ ਦੇ ਵਿੱਚ ਪੁੱਤਰ ਦੀ ਦਾਤ ਪਾਓ। ਹੁਣ ਬੇਨਤੀ ਕਰਨ ਦਾ ਜਿਹੜਾ ਢੰਗ ਸੀ ਉਸ ਦਾ ਬੜਾ ਹੀ ਪਿਆਰਾ ਸੀ, ਕਿਉਂਕਿ ਜੁਗਤ ਹੋਵੇ ਤਾਂ ਬੰਦਾ ਝੋਲੀਆਂ ਭਰਵਾ ਲੈਂਦਾ ਹੈ, ਜੁਗਤ ਤੋਂ ਬਿਨਾਂ ਗੱਲ ਨਹੀਂ ਬਣਦੀ। ਰਾਮ ਰਾਏ ਕਹਿਣ ਲੱਗਾ, ਸਤਿਗੁਰੂ ਮੇਰੀ ਝੋਲੀ ਦੇ ਵਿੱਚ ਪੁੱਤਰ ਦੀ ਦਾਤ ਪਾਓ ਅਤੇ ਬੇਨਤੀ ਕਰਦਿਆਂ ਕਰਦਿਆਂ ਮਹਾਰਾਜ ਦੇ ਚਰਨਾਂ ਵਿੱਚ ਆਪਣੇ ਰਾਜ ਭਾਗ ਦੀਆਂ ਸਾਰੀਆਂ ਚਾਬੀਆਂ ਰੱਖ ਦਿੱਤੀਆਂ। ਗੁਰੂ ਪਿਤਾ ਕਹਿਣ ਲੱਗੇ, ਰਾਮ ਰਾਏ ਇਹਨਾਂ ਚਾਬੀਆਂ ਨੂੰ ਕਿਉਂ ਰੱਖਿਆ ਹੈ? ਤਾਂ ਕਹਿਣ ਲੱਗਾ, ਸਤਿਗੁਰੂ ਮੇਰੀ ਬੇਨਤੀ ਹੈ, ਜਾਂ ਤੇ ਚਾਬੀਆਂ ਤੁਸੀਂ ਰੱਖ ਲਓ ਜਾਂ ਫਿਰ ਅੱਗੋਂ ਰਾਜ ਭਾਗ ਸੰਭਾਲਣ ਵਾਲਾ, ਚਾਬੀਆਂ ਨੂੰ ਸੰਭਾਲਣ ਵਾਲਾ ਪੁੱਤਰ ਮੇਰੀ ਝੋਲੀ ਵਿੱਚ ਪਾ ਦਿਓ। ਅਤੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਦੀ ਬੇਨਤੀ ਕਰਨ ਦੇ ਢੰਗ ਤੋਂ ਬਹੁਤ ਪ੍ਰਸੰਨ ਹੋਏ ਅਤੇ ਸਤਿਗੁਰਾਂ ਦੇ ਕੋਲ ਉਸ ਵੇਲੇ ਇੱਕ ਓੰਕਾਰ ਦੀ ਮੋਹਰ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਰਾਮ ਰਾਏ, ਜਿਹੜਾ ਪੁੱਤਰ ਤੇਰੇ ਘਰ ਦੇ ਵਿੱਚ ਹੋਏਗਾ ਉਸ ਦੇ ਮੱਥੇ ਉੱਤੇ ਇੱਕ ਓੰਕਾਰ ਦੀ ਮੋਹਰ ਖੁਦੀ ਹੋਵੇਗੀ, ਕਿਉਂਕਿ ਤੂੰ ਬੜੇ ਦੁਆਰੇ ਘੁੰਮੇ ਹਨ, ਬੜੀਆਂ ਥਾਵਾਂ ਤੇ ਜਾ ਕੇ ਪੁੱਤਰ ਦੀ ਬੇਨਤੀ ਕੀਤੀ ਹੈ, ਬੜੀਆਂ ਥਾਵਾਂ ਤੇ ਫਰਿਆਦ ਕੀਤੀ ਹੈ ਅਤੇ ਇਹ ਮੋਹਰ ਤੇਰੇ ਯਕੀਨ ਦੇ ਲਈ, ਤੇਰੀ ਤਸੱਲੀ ਦੇ ਲਈ ਉਸ ਦੇ ਮੱਥੇ ਤੇ ਉਕਰੀ ਆਏਗੀ। ਜਿਹੜਾ ਤੈਨੂੰ ਪੁੱਤਰ ਮਿਲਿਆ ਹੈ ਗੁਰੂ ਨਾਨਕ ਦੇ ਘਰ ਚੋਂ ਹੀ ਮਿਲਿਆ ਹੈ। ਸਮਾਂ ਬੀਤਿਆ ਅਤੇ ਰਾਮ ਰਾਏ ਦੇ ਘਰ ਪੁੱਤਰ ਨੇ ਜਨਮ ਲਿਆ ਅਤੇ ਰਾਮ ਰਾਏ ਨੇ ਆਪਣੇ ਪੁੱਤਰ ਦਾ ਨਾਮ ਰੱਖਿਆ ਰਤਨ ਰਾਏ। ਜਿੱਥੋਂ ਇਹ ਮੱਥੇ ਤੇ ਸਾਡੇ ਕੇਸ ਸ਼ੁਰੂ ਹੁੰਦੇ ਹਨ, ਇਸ ਬੱਚੇ ਦੇ ਇਸੇ ਜਗ੍ਹਾ ਉੱਤੇ ਇੱਕ ਓੰਕਾਰ ਖੁਦਿਆ ਹੋਇਆ ਸੀ। ਮਾਲਕ ਪਿਤਾ ਜੀ ਨੇ ਜਿਹੜਾ ਬਚਨ ਕੀਤਾ ਸੀ ਉਹ ਪੂਰਾ ਹੋਇਆ। ਤਿੰਨ ਚਾਰ ਸਾਲਾਂ ਦੇ ਬਾਅਦ ਰਾਮ ਰਾਏ ਚੜ੍ਹਾਈ ਕਰ ਗਿਆ। ਜਦੋਂ ਰਾਮ ਰਾਏ ਚੜ੍ਹਾਈ ਕਰਨ ਲੱਗਾ, ਆਪਣੀ ਘਰਵਾਲੀ ਨੂੰ, ਭਾਵ ਆਪਣੀ ਰਾਣੀ ਨੂੰ ਕਹਿਣ ਲੱਗਾ, ਐ ਭਾਗਾਂ ਵਾਲੀਏ, ਮੈਂ ਤੈਨੂੰ ਇੱਕ ਗੱਲ ਕਹਿ ਕੇ ਜਾ ਰਿਹਾ ਹਾਂ। ਜਿੱਥੋਂ ਇਹ ਦਾਤ ਮਿਲੀ ਹੈ, ਸਾਨੂੰ ਪੁੱਤਰ ਮਿਲਿਆ ਹੈ, ਜਿਹੜੀ ਬਖਸ਼ਿਸ਼ ਦੇ ਨਾਲ ਸਾਡੇ ਘਰ ਪੁੱਤਰ ਆਇਆ ਹੈ, ਕਿਤੇ ਉਸ ਦਾ ਸ਼ੁਕਰਾਨਾ ਕਰਨਾ ਨਾ ਭੁੱਲ ਜਾਈਂ, ਕਿਉਂਕਿ ਅਸੀਂ ਸ਼ੁਕਰਾਨੇ ਕਰਨੇ ਹੀ ਭੁੱਲ ਜਾਂਦੇ ਹਾਂ। ਹਰ ਵਕਤ ਉਸ ਦੇ ਸ਼ੁਕਰਾਨੇ ਕਰਨੇ ਚਾਹੀਦੇ ਹਨ। ਅਤੇ ਇਹ ਰਤਨ ਰਾਏ ਨੇ ਜਦੋਂ ਹੋਸ਼ ਸੰਭਾਲੀ, ਸ਼ੀਸ਼ੇ ਦੇ ਸਾਹਮਣੇ ਖਲੋਤਾ ਹੈ ਅਤੇ ਮਾਂ ਨੂੰ ਪੁੱਛਣ ਲੱਗਾ, ਮਾਂ ਇਹ ਮੇਰੇ ਮੱਥੇ ਉੱਤੇ ਕੀ ਖੁਦਿਆ ਹੈ? ਮਾਂ ਕਹਿਣ ਲੱਗੀ, ਪੁੱਤ ਗੁਰੂ ਤੇਗ ਬਹਾਦਰ ਸਾਹਿਬ ਨੇ ਤੇਰੇ ਉੱਤੇ ਬਖਸ਼ਿਸ਼ ਕੀਤੀ ਹੈ, ਤੂੰ ਗੁਰੂ ਤੇਗ ਬਹਾਦਰ ਦੀ ਕਿਰਪਾ ਨਾਲ ਸਾਡੇ ਘਰ ਵਿੱਚ ਆਇਆ ਹੈ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨਾਂ ਸਦਕਾ ਤੇਰੇ ਮੱਥੇ ਉੱਪਰ ਇੱਕ ਓੰਕਾਰ ਦੀ ਮੋਹਰ ਹੈ। ਉਸ ਵੇਲੇ ਰਤਨ ਰਾਏ ਕਹਿਣ ਲੱਗਾ, ਮਾਂ ਜਿਹਦੀ ਬਖਸ਼ਿਸ਼ ਨਾਲ ਮੈਂ ਆਇਆ ਹਾਂ, ਮੈਨੂੰ ਵੀ ਤਾਂ ਉਸ ਦੇ ਦੀਦਾਰ ਕਰਵਾ ਦਿਓ, ਮੈਨੂੰ ਵੀ ਉਸ ਦੇ ਦਰਸ਼ਨ ਕਰਵਾਓ। ਤਾਂ ਮਾਂ ਨੇ ਇੱਕ ਗੱਲ ਕਹੀ, ਪੁੱਤਰ ਗੁਰੂ ਤੇਗ ਬਹਾਦਰ ਜੀ ਦੀ ਗੱਦੀ ਉੱਤੇ ਹੁਣ ਦਸਵੇਂ ਪਾਤਸ਼ਾਹ ਰੰਗ ਭਾਗ ਲਾ ਰਹੇ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਦੀ ਰੱਖਿਆ ਦੀ ਖਾਤਰ ਚਾਂਦਨੀ ਚੌਂਕ ਦੇ ਵਿੱਚ ਆਪਣਾ ਬਲੀਦਾਨ ਦਿੱਤਾ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਭਾਗ ਲਾ ਰਹੇ ਹਨ। ਅਤੇ ਰਤਨ ਰਾਏ ਆਪਣੀ ਮਾਂ ਦੇ ਨਾਲ ਗੁਰੂ ਸਾਹਿਬ ਜੀ ਦੇ ਸ਼ੁਕਰਾਨੇ ਕਰਨ ਲਈ ਆਇਆ, ਜਿਹੜਾ ਅਸੀਂ ਆਮ ਸੁਣਦੇ ਹਾਂ ਮਹਾਰਾਜ ਜੀ ਦੇ ਕੋਲ ਪ੍ਰਸ਼ਾਦੀ ਹਾਥੀ ਸੀ। ਇਹ ਪ੍ਰਸ਼ਾਦੀ ਹਾਥੀ ਰਤਨ ਰਾਏ ਲੈ ਕੇ ਆਇਆ ਸੀ। ਮਹਾਰਾਜ ਜੀ ਦੇ ਕੋਲ ਪੰਜ ਕਲਾ ਸ਼ਸਤਰ ਸੀ ਅਤੇ ਉਸ ਦੀਆਂ ਪੰਜ ਕਲਾਵਾਂ ਸਨ। ਪੰਜ ਤਰ੍ਹਾਂ ਦੇ ਨਾਲ ਉਹ ਵਰਤੋਂ ਵਿੱਚ ਆਉਂਦਾ ਸੀ। ਉਹ ਸ਼ਸਤਰ ਵੀ ਰਤਨ ਰਾਏ ਨੇ ਭੇਟ ਕੀਤਾ ਸੀ। ਗੁਰੂ ਪਿਤਾ ਮਹਾਰਾਜ ਚੰਦਨ ਦੀ ਚੌਂਕੀ ਦੇ ਉੱਤੇ ਪੈਰ ਰੱਖ ਕੇ ਜ਼ਮੀਨ ਦੇ ਉੱਤੇ ਪੈਰ ਧਰਦੇ ਸਨ। ਉਹ ਚੌਂਕੀ ਵੀ ਰਤਨ ਰਾਏ ਨੇ ਭੇਟ ਕੀਤੀ ਸੀ, ਜਿਹੜਾ ਪ੍ਰਸ਼ਾਦੀ ਹਾਥੀ ਬੜਾ ਟ੍ਰੇਨਡ ਸੀ। ਮਹਾਰਾਜ ਨੂੰ ਚੋਰ ਵੀ ਚਲਾਉਂਦਾ ਸੀ ਅਤੇ ਜਦੋਂ ਮਹਾਰਾਜ ਨੇ ਕਿਤੇ ਰਾਤੀ ਜਾਣਾ ਹੋਵੇ, ਇਹ ਸੁੰਡ ਨਾਲ ਮਸ਼ਾਲ ਫੜ ਕੇ ਅੱਗੇ ਅੱਗੇ ਵੀ ਤੁਰਦਾ ਸੀ। ਇਹ ਵੀ ਰਤਨ ਰਾਏ ਨੇ ਭੇਟ ਕੀਤਾ ਸੀ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਲੈਣੀ ਹੈ ਕਿ ਮੇਰੇ ਲਈ ਵੱਡਾ ਮੇਰਾ ਗੁਰੂ ਨਾਨਕ ਸਾਹਿਬ ਹੀ ਹੈ। ਮੇਰੇ ਲਈ ਵੱਡੇ ਸਾਹਿਬ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਨ। ਝੋਲੀ ਵਿਛਾਉਣੀ ਹੈ ਤਾਂ ਕੇਵਲ ਅਤੇ ਕੇਵਲ ਆਪਣੇ ਮਾਲਕ ਪਿਤਾ ਦੇ ਅੱਗੇ। ਜਦੋਂ ਨਿਮਰਤਾ ਦੇ ਵਿੱਚ ਉਸ ਅੱਗੇ ਝੋਲੀ ਕਰਾਂਗੇ ਤਾਂ ਗੁਰੂ ਪਿਤਾ ਦਾਤ ਦੇਣਗੇ ਹੀ ਦੇਣਗੇ। ਜਦੋਂ ਗੁਰੂ ਪਿਤਾ ਦਾਤਾਂ ਦੇਣ ਤਾਂ ਉਸ ਦਾ ਸ਼ੁਕਰਾਨਾ ਕਰਨਾ ਵੀ ਨਾ ਭੁੱਲਣਾ। ਬਾਹਰ ਭੀਤਰ ਏਕੋ ਜਨ ਹੋ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।